ਦਰਸ਼ਕੋ, ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ ਜੀ। ਡਾਕਟਰ ਸਾਹਿਬ, ਸਾਡੇ ਕੋਲ ਅਗਲੀ ਈਮੇਲ ਆਈ ਹੈ ਮਨਦੀਪ ਚਾਲ ਜੀ ਦੀ। ਇਹ ਲਿਖਦੇ ਹਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸੋ ਵਾਹਿਗੁਰੂ ਜੀ ਕੀ ਫਤਿਹ।
ਮੈਂ ਮਨਦੀਪ ਸਿੰਘ ਇੰਗਲੈਂਡ ਤੋਂ ਲਿਖ ਰਿਹਾ ਹਾਂ। ਸਰ ਜੀ, ਸਾਡੇ ਪੰਜੇ ਤਖਤ ਸ਼੍ਰੋਮਣੀ ਕਮੇਟੀ ਜੋ ਕਿ RSS ਕਬਜ਼ੇ ਹੇਠ ਆ ਗਈ ਹੈ, ਇਹ ਕਿਵੇਂ ਆਜ਼ਾਦ ਹੋ? ਦੂਜੀ ਗੱਲ, ਜੋ ਸਰਬੱਤ ਖਾਲਸਾ 10 ਨਵੰਬਰ ਨੂੰ ਬੁਲਾਣਾ ਹੈ, ਉਸ ਬਾਰੇ ਮੱਕੜ ਤੋਂ ਮਨਜ਼ੂਰੀ ਲੈਣ ਦੀ ਕੀ ਲੋੜ ਸੀ? ਉਹ ਜਗ੍ਹਾ ਪੰਥ ਦੀ ਹੈ, ਉਸ ਤੇ ਪੰਥ ਕਦੇ ਵੀ ਇਕੱਠਾ ਹੋ ਕੇ ਪੰਥ ਦੇ ਭਲੇ ਵਾਸਤੇ ਫੈਸਲੇ ਲੈ ਸਕਦਾ ਹੈ। ਸਰਬੱਤ ਖਾਲਸੇ ਦੇ ਵਿੱਚ ਕੀ ਵਿਦੇਸ਼ਾਂ ਦੀ ਸੰਗਤ ਦਾ ਕੀ ਰੋਲ ਹੋਵੇਗਾ? ਇੱਕ ਗੱਲ ਹੋਰ ਜੀ, ਜੋ ਸ਼੍ਰੋਮਣੀ ਕਮੇਟੀ ਦੀਆਂ ਵੋਟਾਂ ਨੇ ਉਸ ਦੇ ਵਿੱਚ PM ਦਾ ਦਾਖਲ ਹੋਵੇਗਾ, ਕੀ ਇਹ ਦਖਲ ਹੋਵੇਗਾ?
ਦਖਲ।
ਕੀ ਇਹ ਸਿੱਖ ਪੰਥ ਲਈ ਠੀਕ ਹੋਵੇਗਾ? ਡਾਕਟਰ ਸਾਹਿਬ ਜੀ, ਮੈਂ ਤੁਹਾਨੂੰ ਪਹਿਲੀ ਵਾਰ ਲਿਖ ਰਿਹਾ ਹਾਂ, ਮੈਂ ਤੁਹਾਡਾ ਪ੍ਰੋਗਰਾਮ ਜ਼ਰੂਰ ਦੇਖਦਾ ਹਾਂ, ਕਿਰਪਾ ਕਰਕੇ ਮੇਰੇ ਸਵਾਲਾਂ ਦਾ ਜਵਾਬ ਜ਼ਰੂਰ ਦਿਓ। ਜੀ ਡਾਕਟਰ ਸਾਹਿਬ।
ਵੀਰ ਮਨਦੀਪ ਚਾਹਲ ਜੀ ਦਾ ਸ਼ੁਕਰੀਆ, ਉਹਨਾਂ ਨੇ ਸਾਨੂੰ ਯੂਕੇ ਤੋਂ ਲਿਖਿਆ।
ਚਾਲ ਜੀ।
ਵੈਸੇ ਯੂਕੇ ਵਾਲੇ ਪਹਿਲਾਂ ਹੀ ਉਹਨਾਂ ਨੇ ਐਲਾਨ ਕੀਤਾ ਹੈ 1 ਨਵੰਬਰ ਨੂੰ ਗਲੋਬਲ ਸਿੱਖ ਸਮਿਟ ਕਿ ਦੁਨੀਆ ਦੇ ਇੰਨੇ ਦੇਸ਼ਾਂ ਦੇ ਜਿਹੜੇ ਨੇ ਨੁਮਾਇੰਦੇ ਆਣਗੇ। ਸੋ ਇੱਕ ਜਿਹੜਾ ਆਲਰੇਡੀ ਉਹ ਵੀ ਵਿਚਾਰਾਂ ਕਰਨਗੇ ਕਿ ਕੀ ਹੈ, ਕਿਉਂਕਿ ਵਿਦੇਸ਼ ਦੇ ਸਿੱਖਾਂ ਦੇ ਰੋਲ ਦੀ ਵੀ ਉਹਨਾਂ ਨੇ ਗੱਲ ਕੀਤੀ ਹੈ।
ਜੀ।
ਸੋ ਮੈਂ ਸਮਝਦਾ ਵੀ ਜਿਵੇਂ ਇੱਥੇ ਇਕੱਠ ਯੂਬਾ ਸਿਟੀ 'ਚ ਹੈ, ਉੱਥੇ ਵੀ ਹੋਏਗਾ, ਹੋਰ ਥਾਵਾਂ ਤੇ ਵੀ ਸਿੱਖ ਸੋਚਦੇ ਨੇ। ਸੋ ਇੱਕ ਗੱਲ ਤਾਂ ਸਟੇਟਸ ਕੋ ਟੁੱਟੇਗਾ, ਹੁਣ ਟੁੱਟਿਆ ਕੁਛ ਹੱਦ ਤੱਕ, ਬੇਸ਼ੱਕ ਬਾਦਲਾਂ ਨੇ ਰਿਕਵਰ ਕੀਤਾ ਹੈ ਔਰ ਇਹ ਬਰਗਾੜੀ 'ਚ ਅਸੀਂ ਬਣੀ ਬਣਾਈ ਜਿੱਤੀ ਬਾਜ਼ੀ ਹਾਰੀ ਹੈ।
ਜੀ
ਪਹਿਲਾਂ ਉਹਨਾਂ ਨੇ ਕਿਹਾ ਕਿ ਵੀ ਗੱਲ ਸਿਰਫ SGPC ਦੀ ਨਹੀਂ ਹੈ, SGPC ਪੰਜੇ ਤਖਤ RSS ਦੇ ਕੰਟਰੋਲ 'ਚ ਆ ਗਏ ਨੇ। ਦੇਖੋ, ਕੋਈ ਸ਼ੱਕ ਨਹੀਂ ਹੈ, ਕੋਈ ਦੋ ਰਾਵਾਂ ਨਹੀਂ ਨੇ ਕਿ ਇਹ ਹੁਣ ਮੱਕਾਰ ਇਹਨਾਂ ਨੂੰ ਕੱਢ ਕੇ ਜਥੇਦਾਰਾਂ ਨੂੰ ਤੁਰਦਾ ਕਰਕੇ ਨਵੇਂ ਲਾਏ, ਆਪਣੇ ਲਾਏ, ਉਹਨਾਂ ਦੀ ਦੌੜ ਲੱਗੀ ਹੈ। ਬਾਬਾ ਧੁੰਮਾ ਜਿਹੜਾ ਇਹ ਸਮਝਦਾ ਵੀ ਇਹ ਸਾਰੇ ਚ ਹੁਣ ਉਹਨਾਂ ਦਾ ਦਾਅ ਲੱਗਣਾ ਹੈ, ਉਹਨਾਂ ਦੀ ਦੌੜ ਲੱਗੀ ਹੋਈ ਹੈ।
ਜੀ।
ਬਾਦਲ ਨੇ ਕਿ ਵੀ ਕਿਵੇਂ ਸੁਖਬੀਰ ਬਾਦਲ ਨੇ ਆਪਣਾ ਉਹ ਜਿਹੜਾ ਚੀਫ ਸੈਕਟਰੀ 3 ਲੱਖ ਤਨਖਾਹ ਤੇ ਲਾਇਆ, ਉਹ ਵੀ ਇੱਕ ਹੋਰ ਕੋਈ ਕੋਲਾ ਵਾਲੀ ਕਿ ਕੋਲਿਆਂ ਵਾਲੀ ਕੌਣ ਛੱਡਿਆ ਹੋਇਆ, ਉਹਦੇ ਬਾਰੇ ਕੱਲ੍ਹ ਮੈਨੂੰ ਬਾਲਟੀਮੋਰ ਤੋਂ ਇੱਕ ਸੱਜਣ ਦੱਸ ਰਿਹਾ ਸੀ ਕਿ ਇਹ ਉਹੀ ਹੈ ਜਿਹੜਾ ਸੌਦਾ ਸਾਹਿਬ ਦੇ ਸਾਰੇ ਸਮਾਗਮਾਂ 'ਚ ਜਾਂਦਾ ਰਿਹਾ, ਵੀ ਇਹ ਉਹਨਾਂ ਦੇ ਨੇੜੇ ਹੈ। ਔਰ ਇਹ ਹੁਣ ਉਹ ਸਾਰੇ ਕਰੈਕਟਰ ਮਨਜਿੰਦਰ ਸਿਰਸਾ, ਇਹ ਕੋਲਾਂ ਵਾਲੀ ਕਿ ਕੌਣ ਹੈ, ਦਿਆਲ ਸਿੰਘ ਸ਼ਾਇਦ ਨਾਂ ਹੈ, ਇਹ ਸਾਰੇ ਉਹੀ ਲੋਕ ਨੇ ਜਿਹੜੇ ਉਹਨਾਂ ਨੇ ਪਹਿਲਾਂ ਕੱਢੇ ਨੇ, ਵਰਤੇ ਨੇ ਔਰ ਏਜੰਸੀਆਂ ਦੇ ਨਾਲ ਕੰਮ ਕਰਦੇ ਨੇ।
ਜੀ।
ਔਰ ਜਿਹੜੀ ਗੱਲ ਇਹਨਾਂ ਨੇ ਦੂਸਰੀ ਕਹੀ ਕਿ ਜੀ 10 ਨਵੰਬਰ ਦੇ ਲਈ ਜਿਵੇਂ ਹੁਣ ਆਇਆ ਕਿ ਜੀ ਭਾਈ ਮੋਹਕਮ ਸਿੰਘ ਤੇ ਕੋਈ ਹੋਰ ਨਾਲ ਉਹ ਮਕਾਰ ਦੇ ਕੋਲ ਗਏ ਔਰ ਉਹ ਫੋਟੋ ਵੀ ਆਈ ਹੈ ਜੀ, ਐਂ ਦੇ ਰਹੇ ਨੇ ਜੀ ਅਸੀਂ ਇਨਵਾਈਟ ਤੁਹਾਨੂੰ ਕਰਦੇ ਹਾਂ, ਸਰਬੱਤ ਖਾਲਸਾ ਪਹਿਲਾ ਇਨਵੀਟੇਸ਼ਨ ਤੁਹਾਨੂੰ ਦੇ ਰਹੇ ਹਾਂ। ਉਹਨਾਂ ਨੇ ਕਿਹਾ ਜੀ ਉਹਦੇ ਕੋਲ ਪਰਮਿਸ਼ਨ ਦੀ ਕੀ ਲੋੜ ਸੀ। ਪਰ ਜੇ ਕਿਸੇ ਦੇ ਜ਼ਿੰਮੇ ਕੰਮ ਹੀ ਕੋਈ ਹੋਰ ਹੋਏ, ਔਰ ਮੈਂ ਅਕਸਰ ਜਿਹੜਾ ਇਹ ਸ਼ਬਦ ਦੁਹਰਾਉਂਦਾ ਹੈ, ਜਿਹੜੇ ਸਰ ਕਪੂਰ ਸਿੰਘ ਹੋਰਾਂ ਨੇ ਕਿਸੇ ਵੈਸਟਰਨ ਫਿਲਾਸਫਰ ਦੇ ਹਵਾਲੇ ਨਾਲ ਕਹੇ ਹੋਏ ਨੇ ਕਿ ਜੇ ਕਿਸੇ ਦੀ ਤਨਖਾਹ ਇਸ ਗੱਲ ਤੇ ਡਿਪੈਂਡ ਕਰਦੀ ਹੋਏ ਕਿ ਉਹਨੇ ਕਿਸੇ ਗੱਲ ਨੂੰ ਨਹੀਂ ਸਮਝਣਾ, ਤੇ ਤੁਸੀਂ ਉਹਨੂੰ ਕਿਵੇਂ ਸਮਝਾ ਸਕਦੇ ਹੋ?
ਜੀ।
ਹੁਣ ਇੱਕ ਪਾਸੇ ਸਾਰੀ ਕੌਮ ਜਿਹੜੀ ਇਹਨਾਂ ਨੂੰ ਆਪਣੇ ਪਿੰਡਾਂ 'ਚ ਵੜਨ ਤੋਂ, ਗੁਰਦੁਆਰਿਆਂ ਦੇ ਫੰਕਸ਼ਨਸ ਤੋਂ ਆਉਣ ਤੋਂ, ਜਥੇਦਾਰ ਘਰਾਂ 'ਚ ਲੁਕੇ ਹੋਏ ਨੇ, ਤੇ ਤੁਸੀਂ ਸਰਬੱਤ ਖਾਲਸਾ ਕਰ ਰਹੇ ਹੋ ਐਲਾਨੀਆ ਕਿ ਜੀ ਕਰ ਰਹੇ ਹਾਂ, ਤੇ ਉੱਥੇ ਜਾ ਕੇ ਤੁਸੀਂ ਉਹਨਾਂ ਤੋਂ ਮੰਗ ਕਰ ਰਹੇ ਹੋ। ਜੇ ਤੁਸੀਂ ਆਲਟਰਨੇਟਿਵ ਸਾਈਟ ਸਮਾਧ ਬਾਬਾ ਨੌਧ ਸਿੰਘ ਚੁਣ ਲਈ, ਔਰ ਜੇ ਨਹੀਂ ਵੀ ਹੈ ਅਕਾਲ ਤਖਤ ਤੇ ਵੀ ਉਹਨਾਂ ਨੇ ਠੀਕ ਕਿਹਾ ਵੀ ਉਹਨਾਂ ਤੋਂ ਅਕਾਲ ਤਖਤ ਪਿਓ ਦੇ ਇਹਦਾ ਮਕਾਰ ਦੇ ਜਾਂ ਬਾਦਲਾਂ ਦਾ, ਇਹਨਾਂ ਦੀ ਜਾਇਦਾਦ ਹੈ, ਇਹ ਪੰਥ ਦਾ ਹੈ।
ਜੀ
ਔਰ ਚਲੋ ਇੱਕ ਗੱਲ ਸੀ ਕਿ ਵੀ ਉਹਨਾਂ ਨੇ ਟਕਰਾਅ ਅਵੋਇਡ ਕਰਨ ਲਈ ਪਹਿਲਾਂ ਕਿਹਾ ਜੀ ਉੱਥੇ ਜੋ ਟਾਸਕ ਫੋਰਸ ਦੇ ਗੁੰਡਿਆਂ ਤੋਂ ਕਰਵਾਉਂਦੇ ਨੇ ਵੀ ਅਸੀਂ ਕਿਸੇ ਹੋਰ ਥਾਂ ਤੇ ਕਰ ਲਈਏ, ਪਰ ਇਹ ਡੈਲੀਬਰੇਟਲੀ ਮੈਨੂੰ ਨਹੀਂ ਲੱਗਦਾ ਕਿ ਵੀ ਇਹ ਜੋ ਕਰ ਰਹੇ ਨੇ ਇਸ ਵੇਲੇ ਨਾ ਕਿਸ ਪਾਰਟੀ ਦਾ ਇਸਤੇਮਾਲ ਹੋ ਰਿਹਾ, ਕਰਨ ਵਾਲੇ ਕੌਣ ਨੇ, ਇਹ ਕਰੈਕਟਰ ਕਿੱਥੇ ਲੀਡ ਕਰ ਰਹੇ ਨੇ ਸਾਰੇ, ਪਰ ਇਹ ਸੱਚਮੁੱਚ ਇਹ ਹਿਊਮਿਲੇਟਿੰਗ ਸੀ ਕਿ ਇਹਨਾਂ ਦਾ ਉੱਥੇ ਜਾ ਕੇ ਉਹਨੂੰ ਜਿਹੜਾ ਹੈ ਉਹ ਜਿਹੜਾ ਉਹਨਾਂ ਦਾ 3 ਲੱਖੀ ਚੀਫ ਸੈਕਟਰੀ ਹੈ ਉਹਨੂੰ ਦੇਣਾ ਕਿ ਜੀ ਇਹ ਇਨਵੀਟੇਸ਼ਨ ਹੈ ਔਰ ਉਹਨਾਂ ਦੇ ਹੱਥਾਂ 'ਚ ਹਿਊਮਿਲੇਟ ਹੋਣਾ।
ਜੀ।
ਔਰ ਉਹਨਾਂ ਨੇ ਪੁੱਛਿਆ ਵੀ ਸਰਬੱਤ ਖਾਲਸਾ 'ਚ ਬਾਹਰਲੇ ਸਿੱਖਾਂ ਦਾ ਕੀ ਰੋਲ ਹੈ। ਸੋ ਜ਼ਾਹਰ ਹੈ ਕਿ ਵੀ ਇਹ ਜਿਹੜੇ ਇਸ ਵੇਲੇ ਕਾਫੀ ਇਨਪੁਟ ਦੇਣ ਦੀ ਕੋਸ਼ਿਸ਼ ਹੈ, ਹੁਣ ਉੱਥੇ ਕਿਹੜੀਆਂ ਧਿਰਾਂ ਕਿਹਦੀ ਗੱਲ ਸੁਣਨਗੀਆਂ। ਇੱਥੇ ਵੀ ਇੱਕ ਟ੍ਰੈਂਡ ਤਾਂ ਸ਼ੁਰੂ ਹੋ ਗਿਆ, ਮੈਂ ਇਹ ਐਕਸਪ੍ਰੈਸ਼ਨ ਇਸਤੇਮਾਲ ਤਾਂ ਨਹੀਂ ਕਰਨਾ ਚਾਹੁੰਦਾ, ਪਰ ਕਈ ਵਾਰੀ ਇਹ ਹੁੰਦਾ ਵੀ ਇੱਕ ਸਿਚੁਏਸ਼ਨ ਐਸੀ ਬਣ ਜਾਂਦੀ, ਪੰਜਾਬੀ ਦਾ ਹੀ ਐਕਸਪ੍ਰੈਸ਼ਨ ਹੈ ਕਿ ਧੂੜ 'ਚ ਟੱਟੂ ਦੌੜਾਉਣਾ, ਕਿ ਵੀ ਜਦੋਂ ਚਾਰ ਚੁਫੇਰੇ ਧੂੜ ਉੱਡ ਰਹੀ ਹੈ ਤੇ ਬਜਾਏ ਕਿ ਤੁਸੀਂ ਇੱਕ ਚੰਗੀ ਸਵਾਰੀ ਵੱਲ ਧਿਆਨ ਦਿਓ ਜਾਂ ਕਰੋ, ਫਿਰ ਜਿਹਦੇ ਕੋਲ ਜੋ ਹੈ ਉਹ ਉਹਦੇ 'ਚ ਧੂੜ 'ਚ ਦੌੜਾ ਰਿਹਾ ਹੁੰਦਾ ਔਰ ਇਹ ਵੀ ਦੱਸ ਰਿਹਾ ਹੁੰਦਾ ਜੀ ਦੇਖੋ ਮੈਂ ਬਰਾਬਰ ਦੀ ਸਪੀਡ 'ਚ ਜਾ ਰਿਹਾ।
ਜੀ
ਸੋ ਇਸ ਕਿਸਮ ਦਾ ਮਾਹੌਲ ਈਵਨ ਮੈਨੂੰ ਲੱਗਦਾ ਵੀ ਇਹ ਸਰਬੱਤ ਖਾਲਸਾ ਦੇ ਹਵਾਲੇ ਨਾਲ ਵੀ, ਜਿਵੇਂ ਪੰਜਾਬ ਦੇ ਵਿੱਚ ਬਿਆਨਬਾਜ਼ੀਆਂ ਇੱਧਰ ਉੱਧਰ ਔਰ ਮੀਡੀਆ ਉਹਨੂੰ ਪੂਰਾ ਟੂ ਦਾ ਹਿਲਟ ਪਲੇ ਕਰ ਰਿਹਾ ਤਾਂ ਕਿ ਜਿਹੜੀ ਇੱਕ ਹੋਪ ਹੈ ਕਿ ਵੀ ਇਸ ਸਾਰੇ ਦਾ ਜਵਾਬ ਹੁਣ ਇਹ ਸਟੇਟਸ ਕੋ ਟੁੱਟੇਗਾ, ਇਹਦੇ 'ਚ ਕੋਈ ਸਿਸਟਮ ਨਿਕਲ ਸਕਦਾ ਹੈ, ਤੇ ਸਾਡੀਆਂ ਦੁਸ਼ਮਣ ਤਾਕਤਾਂ ਵੀ ਸਮਝਦੀਆਂ ਵੀ ਸਿੱਖਾਂ ਨੂੰ ਸਿਸਟਮ 'ਚ ਨਹੀਂ ਵੜਨ ਦੇਣਾ, ਔਰ ਉਹ ਇੱਕ ਦੂਜੇ ਨੂੰ ਕੱਟ ਰਹੇ ਨੇ।
ਜੀ
ਔਰ ਮੈਂ ਤਾਂ ਕਈ ਵਾਰੀ ਇਹੀ ਕਹਿੰਦਾ ਹੁੰਦਾ, ਮੈਨੂੰ ਕੋਈ ਕਿਸੇ ਨੇ ਕੱਲ੍ਹ ਵੀ ਪੁੱਛਿਆ ਜੀ ਕਿ ਫਲਾਣੀ ਸੀ ਕਾਨਫਰੰਸ ਤੁਸੀਂ ਉਹਦੇ ਤੇ ਆਏ ਨਹੀਂ। ਮੈਂ ਕਿਹਾ ਜੀ ਮੇਰਾ ਤਾਂ ਕਈ ਵਾਰੀ ਇਹ ਗੁਰਬਾਣੀ ਦੀ ਜਿਹੜੀ ਇਹ ਤੁਕ ਹੈ, ਇਹ ਫਰਮਾਨ ਹੈ, ਇਸ ਦੇ ਉੱਤੇ ਹੀ ਖਲੋਣ ਨੂੰ ਜੀ ਕਰਦਾ ਕਿ ਜਿੱਥੇ ਬੋਲਣ ਹਾਰੀਐ ਤਿੱਥੈ ਚੰਗੀ ਚੁੱਪ। ਕਿ ਵੀ ਕੁਝ ਸਿਚੁਏਸ਼ਨਸ ਆ ਜਾਂਦੀਆਂ ਨੇ ਵੀ ਤੁਹਾਡਾ ਬੋਲਣਾ ਜਾਂ ਕਹਿਣਾ ਜਿੱਥੇ ਕੋਈ ਅਰਥ ਹੀ ਨਹੀਂ ਰੱਖਦਾ, ਜਿੱਥੇ ਹਰ ਇੱਕ ਨੇ ਆਪੋ ਆਪਣੀ ਹਉਮੈ ਨੂੰ ਪੱਠੇ ਪਾਉਣੇ ਨੇ ਔਰ ਹਰ ਕੋਈ ਇਹ ਸਮਝਦਾ ਵੀ ਇਹ ਮੌਕਾ ਹੈ ਵੀ ਮੈਂ ਝੰਡੀ ਉੱਤੇ ਕਰ ਲਾਂ, ਉਹ ਤੁਸੀਂ ਕੀ ਕੱਢ ਲੈਂਦੇ ਹੋ ਉਹਨਾਂ ਸਿਚੁਏਸ਼ਨਸ ਚੋਂ।
ਜੀ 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 ਬਿਲਕੁਲ।
ਔਰ ਮੋਦੀ ਦਾ ਉਹਨਾਂ ਨੇ ਕਿਹਾ ਵੀ ਐਸਜੀਪੀਸੀ ਦਾ ਚੋਣਾਂ ਦਾ ਬਣਨਾ, ਤਾਂ ਜ਼ਾਹਰ ਹੈ ਜੀ ਉਹਨੇ ਤਾਂ ਬਣਨ ਦੇ ਪਹਿਲੇ 2 ਹਫ਼ਤੇ ਦੇ ਵਿੱਚ ਹੀ, ਕਿਉਂਕਿ ਆਰਐਸਐਸ ਕੋਈ ਸਾਡੇ ਵਾਂਗੂ ਸੁੱਤੇ ਉੱਠ ਕੇ ਡਾਂਗਾ ਚੱਕ ਲੋ ਚੱਕ ਲੋ ਆ ਗਏ ਦੁਸ਼ਮਣ ਆ ਗਏ ਨਹੀਂ ਹੈ, ਉਹਨਾਂ ਦਾ ਹੋਮਵਰਕ ਹੈ 90 ਸਾਲ ਦਾ, ਔਰ ਜੇ ਪਾਵਰ 'ਚ ਆਏ ਨੇ, ਉਹਨਾਂ ਨੇ ਜਿਵੇਂ ਪਾਵਰ ਨੂੰ ਯੂਜ਼ ਕੀਤਾ ਆਪਣੀ ਆਈਡੀਓਲੋਜੀ ਨੂੰ ਅੱਗੇ ਵਧਾਉਣ ਦੇ ਲਈ, ਜਿਹੜਾ ਸਾਲ ਸਵਾ ਸਾਲ ਦੇ ਵਿੱਚ ਵਿੱਚ ਉਹਨਾਂ ਨੇ ਬਦਲ ਕੇ ਰੱਖ ਦਿੱਤਾ ਕਿ ਵੀ ਸਾਰਾ ਹਿੰਦੂਤਵਾ ਅਸੀਂ ਕਿਵੇਂ ਲਾਗੂ ਕਰਨਾ। ਸੋ ਜਿਵੇਂ ਉਹਨਾਂ ਨੇ ਇਹ ਸਾਰਾ ਪਾਰਟ ਲਿਆ ਮੋਦੀ ਨੇ, ਉਸ ਰਾਈਟ ਆਪਣੇ ਕੋਲੇ ਹੋਮ ਮਿਨਿਸਟਰੀ ਤੋਂ ਖੋਹ ਕੇ, ਅੱਜ ਗੁਰੂ ਗ੍ਰੰਥ ਸਾਹਿਬ ਦੀ ਬੇਪੱਤੀ, ਇੰਦੌਰ ਦੇ ਵਿੱਚ ਜੋ ਹੋਇਆ, ਜੋ ਮੁਸਲਮਾਨਾਂ ਨਾਲ ਹੋ ਰਿਹਾ, ਸੋ ਮੈਨੂੰ ਕੋਈ ਇਹ ਦੂਰ ਨਹੀਂ ਲੱਗਦਾ ਕਿ ਵੀ ਇਹ ਜਦੋਂ ਚਾਹਣਗੇ ਕਿ ਵੀ ਹੁਣ ਅਸੀਂ ਫੁੱਲੀ ਕੰਟਰੋਲ, ਹੁਣ ਤੱਕ ਵੀ ਜਿਵੇਂ ਇਹਨਾਂ ਨੇ ਬਿਗਨਿੰਗ 'ਚ ਹੀ ਕਿਹਾ ਸੀ ਵੀ ਪੰਜੋ ਤਖਤ ਔਰ ਦੂਜੇ ਇਹਨਾਂ ਦੇ ਕੰਟਰੋਲ, ਜੇ ਅਕਾਲੀ ਬਾਦਲ ਇਹਨਾਂ ਦਾ ਬਲੂ ਆਈਡ ਬॉय ਸੀ ਜਾਂ ਹੈ ਤਾਂ ਕੰਟਰੋਲ ਤਾਂ ਉਹੀ ਕਰਦੇ ਸੀ, ਪਰ ਹੁਣ ਇਹ ਵੀ ਉਹਨਾਂ ਨੂੰ ਲੱਗਦਾ ਕਿ ਹੁਣ ਟਾਈਮ ਆ ਗਿਆ ਕਿ ਸਿੱਧੇ ਤੌਰ ਦੇ ਉੱਤੇ ਜਿਹੜਾ ਉਹ ਆਪਣਾ ਝੰਡਾ ਗੱਡ ਦਈਏ ਔਰ ਸਿੱਖਾਂ ਨੂੰ ਹਿੰਦੂ ਐਲਾਨਣ ਦੀ ਜਿਹੜੀ ਫਾਈਨਲ ਸਟੇਜ ਹੈ ਉਸ ਵਾਲੇ ਵਧ ਰਹੇ ਨੇ। ਸੋ ਇਹਨਾਂ ਦਾ, ਮਨਦੀਪ ਚਾਹਲ ਜੀ ਦਾ ਬਹੁਤ ਬਹੁਤ ਸ਼ੁਕਰੀਆ, ਇਹਨਾਂ ਨੇ ਸਾਨੂੰ ਲਿਖਿਆ।
ਜੀ ਡਾਕਟਰ ਸਾਹਿਬ, ਹੁਣ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋ ਅੱਜ ਦੇ ਦਿਨ ਦੀ ਇਤਿਹਾਸਕ ਅਹਿਮੀਅਤ।
ਸਿੱਖ ਇਤਿਹਾਸ ਦੇ ਹਵਾਲੇ ਨਾਲ 1921 ਚ ਅੱਜ ਦੇ ਦਿਨ SGPC, ਜਿਹੜੀ ਅਕਾਲ ਤਖਤ ਤੇ ਬਣੀ ਸੀ, 1925 ਵਾਲੀ ਨਹੀਂ, ਉਹਨਾਂ ਨੇ ਸਰਬਰਾਹ ਤੋਂ ਚਾਬੀਆਂ ਮੰਗੀਆਂ ਤੋਸ਼ੇਖਾਨੇ ਦੀਆਂ।
ਜੀ,
ਉਹਨਾਂ ਨੇ ਕਿਹਾ ਜੀ ਸਾਡੇ ਹਵਾਲੇ ਕਰੋ, ਤੋਸ਼ੇਖਾਨੇ 'ਚ ਸਾਰੇ ਕੀਮਤੀ ਰੱਖੇ ਹੋਏ ਨੇ ਜਿਹੜੀਆਂ ਗਿਫਟਸ ਨੇ, ਤੇ ਉਹਨੇ ਉਹ ਚਾਬੀਆਂ DC ਨੂੰ ਦੇ ਦਿੱਤੀਆਂ।
ਜੀ,
ਚਾਬੀਆਂ ਦਾ ਮੋਰਚਾ ਇਹਦੇ ਤੋਂ ਸ਼ੁਰੂ ਹੋਇਆ, ਫਿਰ ਉਹ ਚਾਬੀਆਂ ਸਿੱਖਾਂ ਨੇ ਵਾਪਸ ਲਈਆਂ ਔਰ ਉਹਨੂੰ ਗਾਂਧੀ ਨੇ ਵੀ ਫਸਟ ਬੈਟਲ ਆਫ ਇੰਡੀਪੈਂਡੈਂਸ ਕਿਹਾ ਕਿ ਜੀ ਜਿੱਤ ਲਈ ਹੈ ਸਿੱਖਾਂ ਨੇ। 1922 ਚ ਗੁਰੂ ਕੇ ਬਾਗ ਦਾ ਮੋਰਚਾ ਲੱਗਾ ਤੇ ਉੱਥੋਂ ਜਿਹੜੇ ਗ੍ਰਿਫਤਾਰੀਆਂ ਸੀ ਉਹਨਾਂ ਨੂੰ ਭਰ ਕੇ ਟ੍ਰੇਨਾਂ ਦੇ ਵਿੱਚੋਂ ਅਟਕ ਜੇਲ੍ਹ, ਜਿਹੜਾ ਦੂਜਾ ਸਿਰਾ ਹੈ ਪਸ਼ਾਵਰ ਦਾ, ਉੱਥੇ ਭੇਜਣ ਲੱਗੇ।
ਜੀ।
1933 ਚ ਪ੍ਰਤਾਪ ਸਿੰਘ ਸ਼ੰਕਰ, ਇਹ ਸਵਰਨ ਸਿੰਘ ਜਿਹੜਾ ਮਿਨਿਸਟਰ ਹੈ ਉਹਦਾ ਪਿਓ ਸੀ, ਉਹ ਸ਼੍ਰੋਮਣੀ ਗੁਰਦੁਆਰਾ ਕਮੇਟੀ ਦਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਬਣਿਆ। 1977 ਚ ਪ੍ਰੋਫੈਸਰ ਸਾਹਿਬ ਸਿੰਘ, ਜਿਹੜੇ ਬੜੇ ਵੱਡੇ ਸਿੱਖ ਸਕਾਲਰ ਔਰ ਉਹਨਾਂ ਨੇ ਗੁਰਬਾਣੀ ਦਾ ਟੀਕਾ ਕੀਤਾ ਹੈ, ਗੁਰਬਾਣੀ ਵਿਆਕਰਣ ਦੇ ਉੱਤੇ ਲਿਖਿਆ ਹੈ, ਬਹੁਤ ਸਾਰੀਆਂ ਕਿਤਾਬਾਂ ਲਿਖੀਆਂ, ਅੱਜ ਦੇ ਦਿਨ ਉਹਨਾਂ ਨੇ ਚੜ੍ਹਾਈ ਕੀਤੀ। 1982 ਚ ਗੁਰੂ ਨਾਨਕ ਸਾਹਿਬ ਦੇ ਪ੍ਰਕਾਸ਼ ਪੁਰਬ ਤੇ ਜਲੰਧਰ 'ਚ ਜਿਹੜਾ ਨਗਰ ਕੀਰਤਨ ਸੀ ਉਸ ਦੇ ਉੱਤੇ ਹਿੰਦੂ ਦਹਿਸ਼ਤਗਰਦਾਂ ਨੇ ਬੰਬ ਸੁੱਟਿਆ, 10 ਸਿੱਖ ਜ਼ਖਮੀ ਹੋਏ।
ਜੀ।
ਵਰਲਡ ਹਿਸਟਰੀ ਦੇ ਹਵਾਲੇ ਨਾਲ 1863 ਚ ਰੈੱਡ ਕਰਾਸ ਐਸਟੈਬਲਿਸ਼ ਹੋਈ ਔਰ ਉਸ ਦੀ ਇੰਟਰਨੈਸ਼ਨਲ ਕਮੇਟੀ ਬਣੀ। ਹਾਲਾਂ ਅਸੀਂ ਹਮੇਸ਼ਾ ਹੀ ਇਹ ਸਮਝਦੇ ਹਾਂ ਕਿ ਭਾਈ ਕਨ੍ਹਈਆ ਜੀ ਪਹਿਲੇ ਫਾਊਂਡਰ ਨੇ ਉਸ ਰੈੱਡ ਕਰਾਸ ਦੇ। 1864 ਦੇ ਵਿੱਚ ਗ੍ਰੀਕ ਜਿਹੜੇ ਨੇ ਉਹਨਾਂ ਨੇ ਨਵਾਂ ਸੰਵਿਧਾਨ ਐਕਸੈਪਟ ਕੀਤਾ। 1914 ਚ ਟਰਕਿਸ਼ ਵਾਰਸ਼ਿਪਸ ਜਿਹੜੇ ਨੇ ਉਹ ਬਲੈਕ ਸੀ ਦੇ ਵਿੱਚ ਉਹਨਾਂ ਨੇ ਆ ਕੇ ਕੰਟਰੋਲ ਕਰ ਲਿਆ। 1929 ਦੇ ਵਿੱਚ, 1923 ਚ ਟਰਕੀ ਜਿਹੜਾ ਉਹ ਸਕਸੀਡ ਹੋਇਆ, ਉਹਨੇ ਜਿਹੜਾ ਮੁਸਤਫਾ ਕਮਾਲ ਉਹ ਮੁਖੀ ਬਣਿਆ। 1945 ਦੇ ਵਿੱਚ ਦੁਨੀਆ ਦਾ ਪਹਿਲਾ ਬਾਲ ਪੁਆਇੰਟ ਪੈਨ ਨਿਊਯਾਰਕ ਦੇ ਗਿੰਬਲ ਸਟੋਰ 'ਚ $12.50 'ਚ ਵਿਕਿਆ। 1954 'ਚ ਸਵੀਡਨ ਨੇ ਐਕਸਪੈਰੀਮੈਂਟਲ ਟੀਵੀ ਸ਼ੁਰੂ ਕੀਤਾ ਔਰ 1957 'ਚ ਇਜ਼ਰਾਈਲ ਦੀ ਪਾਰਲੀਮੈਂਟ, ਜਿਹਦਾ ਨਾਂ ਕਨੈਸਟ ਹੈ, ਉਸ ਦੇ ਵਿੱਚ ਇੱਕ ਹੈਂਡ ਗ੍ਰਨੇਡ ਫਟਿਆ।
ਜੀ ਡਾਕਟਰ ਸਾਹਿਬ, ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਹੁਣ ਤੁਸੀਂ ਸਾਡੇ ਦਰਸ਼ਕਾਂ ਨੂੰ ਦੱਸੋ ਅੱਜ ਦਾ ਵਿਚਾਰ।
ਅੱਜ ਦੇ ਵਿਚਾਰ ਲਈ ਅਸੀਂ ਭਾਈ ਗੁਰਦਾਸ ਜੀ ਦੇ ਕਵਿਤ ਨੰਬਰ 103 ਨੂੰ ਚੁਣਿਆ ਤੇ ਭਾਈ ਸਾਹਿਬ ਕਹਿੰਦੇ ਨੇ, ਜੈਸੇ ਮਾਤ ਪਿਤਾ ਕੇਰੀ ਸੇਵਾ ਸਰਵਨ ਕੀਨੀ, ਸਿੱਖ ਬਿਰਲੋਈ ਗੁਰ ਸੇਵਾ ਠਹਿਰਾਵਈ। ਜੈਸੇ ਲਛਮਨ ਰਘੁਪਤ ਭਾਏ ਭਗਤ ਮੈਂ, ਕੋਟ ਮਦੇ ਕਾਹੂ ਗੁਰ ਭਾਈ ਬਨ ਆਵਈ। ਜੈਸੇ ਜਲ ਬਰਨ ਬਰਨ ਸਰਬੰਗ ਰੰਗ, ਬਿਰਲੋ ਵਿਵੇਕੀ ਸਾਧ ਸੰਗਤ ਸਮਾਵਈ। ਗੁਰ ਸਿੱਖ ਸੰਦ ਮਿਲੇ 20 21 ਈਸ, ਪੂਰਨ ਕਿਰਪਾ ਕੇ ਕਾਹੂ ਅਲਖ ਲਖਾਵਈ।
ਜੀ।
ਭਾਈ ਗੁਰਦਾਸ ਜੀ ਨੇ ਤਿੰਨ ਉਦਾਹਰਨਾਂ ਇਸਤੇਮਾਲ ਕੀਤੀਆਂ ਨੇ, ਕਿਉਂਕਿ ਜਿਹੜੀ ਫੋਕਲੋਰ ਦੇ ਵਿੱਚ ਲੋਕਾਂ ਦੇ ਵਿੱਚ ਸਰਵਣ ਪੁੱਤਰ, ਹੁਣ ਵੀ ਕਈ ਪੇਰੇ ਮੇਰਾ ਸਰਵਣ ਪੁੱਤਰ ਹੈ, ਔਰ ਉਸ ਬਾਰੇ ਅਕਸਰ ਹੈ ਕਿ ਸਰਵਣ ਆਗਿਆਕਾਰ ਬੱਚਾ ਸੀ, ਜਿਸ ਦੇ ਜਿਹੜੇ ਮਾਪਿਓ ਜਦੋਂ ਅੰਨੇ ਹੋ ਗਏ ਜਾਂ ਬਿਲਕੁਲ ਬਿਰਧ ਹੋਏ ਔਰ ਉਹਨਾਂ ਨੇ ਜ਼ਾਹਰ ਕੀਤੀ ਇੱਛਾ ਕਿ ਅਸੀਂ ਤੀਰਥਾਂ ਦੇ ਦਰਸ਼ਨ ਕਰਨੇ ਨੇ, ਤਾਂ ਉਹਨੇ ਬਹਿੰਗੀ ਚ ਪਾ ਕੇ ਤੇ ਉਹ ਉਹਨਾਂ ਨੂੰ ਤੀਰਥਾਂ ਦੇ ਲਈ ਫਿਰਦਾ ਰਿਹਾ। ਔਰ ਅਖੀਰ ਜਿਹੜਾ ਜਿਸ ਤੀਰ ਦੇ ਨਾਲ ਉਹਨਾਂ ਨੇ ਗਲਤੀ ਨਾਲ ਸ਼ਿਕਾਰੀ ਨੇ ਮਾਰਿਆ ਔਰ ਉਹ ਤੜਫ ਨਿਕਲੀ ਕਿ ਵੀ ਤੂੰ ਜਿਹੜਾ ਇਸੇ ਤਰ੍ਹਾਂ ਹੀ ਤੂੰ ਵੀ ਤੜਫ ਕੇ ਮਰੇਂਗਾ।
ਜੀ
ਔਰ ਇਹ ਜਿਹੜੀ ਕਹਾਣੀ ਹੈ ਕਿ ਦਸ਼ਰਥ ਜਿਹੜਾ ਉਹ ਪੁੱਤਰ ਦੇ ਪਿਆਰ 'ਚ ਰਾਮ ਨੂੰ ਜਦੋਂ ਬਨਵਾਸ ਮਿਲਿਆ ਹੋਇਆ, ਲੇਕਿਨ ਸਰਵਨ ਦੀ ਕਹਾਣੀ ਲੋਕਾਂ 'ਚ ਹੈ ਕਿ ਮਾਂ ਪਿਓ ਦੀ ਸੇਵਾ।
ਜੀ।
ਸੋ ਭਾਈ ਸਾਹਿਬ ਕਹਿੰਦੇ ਨੇ ਕਿ ਜਿਵੇਂ ਸਰਵਣ ਨੇ ਮਾਂ ਪਿਓ ਦੀ ਸੇਵਾ ਕੀਤੀ, ਬੜੇ ਵਿਰਲੇ ਸਿੱਖ ਹੋਣਗੇ ਜਿਹੜੇ ਇਸ ਕਦਰ ਡਿਵੋਸ਼ਨ ਦੇ ਨਾਲ ਆਪਣੇ ਗੁਰੂ ਦੀ ਸੇਵਾ ਕਰਨ। ਜਿਵੇਂ ਲਛਮਣ ਬਾਰੇ ਇਹ ਹੈ ਕਿ ਬੜਾ ਵਫਾਦਾਰ ਭਰਾ ਸੀ ਰਾਮ ਦਾ ਛੋਟਾ, ਦੁੱਖ ਸੁੱਖ ਦੇ ਵਿੱਚ ਬਨਵਾਸ ਵੀ ਨਾਲ ਰਿਹਾ, ਕਿ ਜਿਵੇਂ ਭਰਾ ਦੇ ਪਿਆਰ ਦੇ ਵਿੱਚੋਂ ਹਮੇਸ਼ਾ ਦੁੱਖ ਸੁੱਖ ਚ ਨਾਲ ਰਿਹਾ।
ਜੀ।
ਕੋਟ ਮਦੇ ਕਾਹੂ ਗੁਰ ਭਾਈ ਬਨ ਆਵਈ, ਇਸੇ ਤਰ੍ਹਾਂ ਕੋਈ ਗੁਰੂ ਦਾ ਜਿਹੜੇ ਗੁਰੂ ਭਾਈ ਨੇ ਆਪਸ ਚ ਕਰੋੜਾਂ ਇਸ ਕਿਸਮ ਦਾ ਪਿਆਰ ਰੱਖ ਸਕਦੇ ਨੇ। ਜੈਸੇ ਜਲ ਬਰਨ ਬਰਨ ਸਰਬੰਗ ਰੰਗ, ਜਿਵੇਂ ਪਾਣੀ ਨੂੰ ਤੁਸੀਂ ਜਿਸ ਮਰਜ਼ੀ ਰੰਗ ਦੇ ਪਾਣੀ ਚ ਪਾ ਦਿਓ ਉਹ ਉਹ ਜਿਹਾ ਹੋ ਜਾਂਦਾ ਹੈ। ਤੇ ਇਸੇ ਤਰ੍ਹਾਂ ਵਿਰਲੇ ਨੇ ਵਿਵੇਕੀ ਜਿਹੜੇ ਗਿਆਨਵਾਨ ਸਾਧ ਸੰਗਤ ਦੇ ਵਿੱਚ ਉਵੇਂ ਹੀ ਸਮਾ ਜਾਂਦੇ ਨੇ ਜਿਵੇਂ ਪਾਣੀ ਪਾਣੀ 'ਚ ਸਮਾਉਂਦਾ ਹੈ। ਗੁਰਸਿੱਖ ਸੰਦ ਮਿਲੇ 20 21 ਈਸ, ਪੂਰਨ ਕਿਰਪਾ ਕੇ ਕਾਹੂ ਅਲਖ ਲਖਾਵੇ, ਕਿ ਇਹ ਗੁਰੂ ਦੀ ਬਖਸ਼ਿਸ਼ ਦੇ ਨਾਲ ਹੀ ਸੰਭਵ ਹੁੰਦਾ ਹੈ, ਜਿਸ ਦੇ ਉੱਤੇ ਗੁਰੂ ਦੀ ਕਿਰਪਾ ਹੋਏ, ਬਖਸ਼ਿਸ਼ ਹੋਏ, ਕਿ ਉਹ ਇਸ ਲੈਵਲ ਤੇ ਅਧਿਆਤਮ ਦੀ ਉਚਾਈ ਤੇ ਪਹੁੰਚ ਜਾਂਦਾ ਹੈ ਕਿ ਉਹ ਕਾਹੂ ਅਲਖ ਲਖਾਵੇ, ਕਿ ਉਹ ਵਾਹਿਗੁਰੂ ਦਾ ਹੀ ਰੂਪ ਹੋ ਜਾਂਦਾ ਹੈ। ਸੋ ਇਹ ਅੱਜ ਦਾ ਵਿਚਾਰ ਹੈ।
ਜੀ ਜੀ ਡਾਕਟਰ ਸਾਹਿਬ, ਇਸ ਨਾਲ ਆਪਣੇ ਵਿਊਅਰਸ ਕੋਲੋਂ ਲੈਣੇ ਇਜਾਜ਼ਤ।
ਵਿਊਅਰਸ, ਸਾਡੇ ਪ੍ਰੋਗਰਾਮ ਦਾ ਸਮਾਂ ਇੱਥੇ ਸਮਾਪਤ ਹੁੰਦਾ। ਤੁਸੀਂ ਆਪਣੀ ਰਾਏ ਤੇ ਸੁਝਾਅ ਸਾਨੂੰ ਭੇਜਣਾ ਨਾ ਭੁੱਲਣਾ ਸਾਡੇ ਇਸ ਪਤੇ ਤੇ sos@tv84.tv ਤੇ। ਅਸੀਂ ਆਪਣਾ ਪ੍ਰੋਗਰਾਮ ਲੈ ਕੇ ਫਿਰ ਦੁਬਾਰਾ ਤੁਹਾਡੇ ਸਨਮੁਖ ਹੋਵਾਂਗੇ। ਤਦ ਤੱਕ ਲਈ ਮੈਨੂੰ ਤੇ ਬਰਾੜ ਨੂੰ ਆਗਿਆ ਦਿਓ। ਦੇਖਦੇ ਰਹੋ TV84। ਬੁਲਾ ਦਿਓ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ।